ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅੰਮ੍ਰਿਤਸਰ ਵੱਲ੍ਹਾ ਮੰਡੀ ਦੀ ਜਿਹੜੀ ਤੁਹਾਨੂੰ ਵੀਡੀਓ ਦਿਖਾਉਣੀ ਆ, ਹੱਲੇ ਕਿ ਅੱਜ ਮਾਲ ਦੀ ਜ਼ਿਆਦਾ ਤਿਆਰੀ ਨਹੀਂ ਆ। ਚਲੋ ਪਸ਼ੂ ਆਏ ਆ, ਉਧਰ ਵੀ ਆ ਦੇਖ ਸਕਦੇ ਅੱਡੇ ਲੱਗੇ ਆ, ਚੰਗਾ ਚੰਗਾ ਮਾਲ ਜਿਹੜਾ, ਕਾਫੀ ਮਾਲ ਜਿਹੜਾ ਆਇਆ ਵਾ। ਤੇ ਹੱਲੇ ਪਰ ਅੱਜ ਨਹੀਂ ਮੰਡੀ ਜਿਹੜੀ ਭਰੀ, ਹੱਲੇ ਮੰਡੀ ਭਰਨੀ ਕੱਲ 22 ਤਰੀਕ ਨੂੰ। ਮਾਲ ਉਤਰਾ ਆ ਗਿਆ ਵਾ। ਤਿਆਰੀ ਜਿਹੜੀ ਅਸਲ 'ਚ ਪਸ਼ੂਆਂ ਦੀ ਕੱਲ ਹੀ ਹੋਣੀ ਆ 21 ਤਰੀਕ ਨੂੰ। ਅੱਜ ਆਪਾਂ ਵੀਡੀਓ ਤੁਹਾਨੂੰ ਦਿਖਾਉਂਦੇ ਆ ਵਾਲੀ। ਤੇ ਸ਼ਮਸ਼ੇਰ ਭਾਈ ਉਹਨਾਂ ਕੋਲ ਆਪਾਂ ਆਏ ਆ, ਜਾਫਰਕੋਟ ਵਾਲਿਆਂ ਕੋਲ। ਭਾਈ ਹੁਣੀ ਮਾਲ ਲੈ ਕੇ ਆਏ ਆ ਤੇ ਦਿਖਾਉਂਦੇ ਆ ਤੁਹਾਨੂੰ ਵੀ ਕਿਹੋ ਜਿਹਾ ਮਾਲ ਲਿਆਂਦਾ ਵਾ ਤੇ ਮੰਡੀ 'ਚ ਕਿਹੋ ਜਿਹੇ ਰੇਟ ਹੁੰਦੇ ਆ। ਤੇ ਬਾਕੀ ਇਸ ਮੰਡੀ ਦਾ ਇਹ ਵਾਧਾ ਵਾ ਵੀ ਇੱਥੇ ਆ ਕੇ ਤੁਸੀਂ ਆਪਣੀ ਰਮਾਨ ਨਾਲ ਦੋ ਦੋ ਟਾਈਮ ਚੋ ਕੇ ਵੀ ਖੜ ਸਕਦੇ ਜੇ। 5-7 ਦਿਨ ਦੀ ਮੰਡੀ ਹੁੰਦੀ ਆ, ਬਾਕੀ ਮੰਡੀਆਂ ਵਾਂਗੂ ਨਹੀਂ ਕਿ ਸਵੇਰੇ ਆਏ ਤੇ ਸ਼ਾਮ ਨੂੰ ਖਤਮ।
ਝੋਟੀ ਇਹ ਛਿੱਗੀ ਆ
ਹਫਤਾ 10 ਦਿਨ ਮੰਡੀ ਇਹ ਚੱਲਣੀ ਹੁੰਦੀ ਆ।
ਤੇ ਵੇਖੋ ਝੋਟੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਨਾਲ ਤੁਸੀਂ?
ਲਾਤੀਆਂ ਜੀ ਮੰਡੀ 'ਚ ਵੀ ਰੌਣਕਾਂ ਫਿਰ?
ਮੈਂ ਨਾ ਰੌਣਕਾਂ ਫਿਰ ਲਾਉਣੀਆਂ ਪੈਂਦੀਆਂ ਵੀਰ ਜੀ।
ਲਾਦੇ ਆਖਰੇ ਨੇ ਭਾਜੀ ਲੱਗੀਆਂ ਜੀ
ਠੀਕ ਹੈ ਜੀ।
ਹਾਂਜੀ
ਪਰਮਾਤਮਾ।
ਤੇ ਕੁਛ ਮਾਲ ਵਿਕ ਵੀ ਗਿਆ ਹਨਾ,
ਹਾਂਜੀ, ਕੁਛ ਵਿੱਚ ਤਿੰਨ ਕੁ ਨਗ ਚਲ ਗਏ ਆ,
ਹਾਂਜੀ ਹਾਂਜੀ,
ਤੇ ਕੁਛ ਹਲੇ ਕੁਛ ਆਉਂਦੀਆਂ।
ਕੁਝ ਆਉਣ ਦੀਆਂ ਹਨਾ ਵੀਰ ਜੀ, ਦੋ। ਹਾਂਜੀ, ਅਸਲੀ ਤਾਂ ਵੀਰ ਜੀ ਕੱਲ੍ਹ ਅੱਜ ਤੇ ਵੈਸੇ ਰੌਣਕ ਮੇਲਾ ਹੀ ਆ ਮਾੜਾ ਮੋਟਾ।
ਅਜੇ ਅਸਲੀ ਮੇਲਾ ਤੇ ਜੇ ਕੱਲ ਹੋਣਾ ਵਾ। ਅੱਜ ਤੇ ਚਲੋ ਇਸ ਤਰ੍ਹਾਂ ਜੇ ਇੱਕ ਹਿਸਾਬ ਦੀਆਂ ਸਿੱਧੀਆਂ ਸੁੱਧੀਆਂ ਜਿਸ ਤਰ੍ਹਾਂ ਹੁੰਦਾ ਵੀ ਅੱਜ ਤੇ ਰੈਸਟ ਹੀ ਕਰਨ ਦੀਆਂ ਵਾ।
ਹਾਂਜੀ,
ਆ ਜੋੜੇ ਦਾ ਸੌਦਾ ਹੋਣ ਡਿਆ ਵਾ।
ਕੱਲ੍ਹ ਦਾ
ਅੱਛਾ
ਹਾਂਜੀ, ਇਹ ਪਤਾ ਨਹੀਂ ਵੇਖੋ ਡਏ ਰੌਣਕ ਮੇਲਾ ਵੇਖਣ, ਪਰ ਸ਼ਾਮਾਂ ਲੱਦ ਲੈਣ, ਸਵੇਰੇ ਲੱਦ ਲੈਣ।
ਅੱਛਾ, ਇਹਦਾ ਵੀ ਸੌਦਾ ਜਿਹੜਾ ਜੋੜੇ ਦਾ ਹੋਣ ਡਿਆ, ਮਤਲਬ ਕਿ ਯਾਰ ਕੀ ਗਾਹਕ ਹੈਗਾ ਵਾ,
ਹਾਂਜੀ ਹਾਂਜੀ, ਗਾਹਕ ਬਹੁਤ ਜ਼ਿਆਦਾ, ਗਾਹਕ ਗੱਲਾਂ ਨਹੀਂ ਕਰਦਾ।
ਗਾਹਕ ਹੈਗਾ ਯਾਰ ਕੀ ਮਾਲ ਖਰੀਦਣ ਵਾਲਾ।
ਹਾਂਜੀ ਹਾਂਜੀ
ਬਾਕੀ ਗਾਹਕ ਵੀ ਚੰਗੀ ਚੀਜ਼ ਦਾ ਹੁੰਦਾ ਵੀਰ ਜੀ, ਕੋਈ ਮਾੜੇ ਡੰਗਰ ਦਾ ਨਹੀਂ ਹੁੰਦਾ।
ਤੇ ਪਸ਼ੂ ਵੀ ਚਲੋ ਬੜੇ ਚੰਗੇ ਆਏ, ਇਹ ਆ ਵੀ ਜਾਨਵਰ ਚੰਗੇ ਆਉਂਦੇ ਸਾਰੇ ਹਨਾ।
ਹਾਂਜੀ ਹਾਂਜੀ, ਝੋਟੀ ਦੀ
ਚਲੋ ਤੁਸੀਂ ਵੀ ਚੰਗੀਆਂ ਲਿਆਂਦੀਆਂ, ਬਾਕੀ ਵੀਰਾਂ ਨੇ ਵੀ ਚੰਗੀਆਂ ਲਿਆਂਦੀਆਂ ਵਾ।
ਹਾਂਜੀ ਹਾਂਜੀ
ਤੇ ਤੁਸੀਂ ਅੱਜ ਹੁਣ ਆਪਣੇ ਕੋਲ ਇੱਥੇ 5-6 ਰਹਿ ਗਈਆਂ ਹਨਾ,
ਆਪਣੇ ਕੋਲ 6 ਨਗ ਰਹਿ ਗਏ, ਦੋ ਆਉਂਦੀਆਂ।
ਹਾਂਜੀ ਆ
ਦੋ ਆਉਂਦੀਆਂ ਵਾ।
ਹਾਂਜੀ,
ਤੇ ਆਹ ਝੋਟੀ ਤੇ ਤੁਹਾਡੇ ਜਿੱਡੀ ਚ ਇਹ ਵੀ,
ਵੇਖੋ ਝੋਟੀ ਵੇਖੋ ਸਰੀਰ
ਇਹ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਤਾਂ ਸੂਈ ਨੂੰ ਅੱਜ ਤੋਂ 15 ਦਿਨ ਹੋਏ ਜੇ, ਕੱਟੀ ਇਹਦੇ ਮਗਰ ਜੇ ਜੀ।
ਇਹਨੂੰ ਅੱਜ
ਅੱਛਾ, ਆਹ ਕੱਟੀ ਆ।
ਹਾਂਜੀ, ਦੁੱਧ ਵੀਰ ਜੀ ਜਿਹੜਾ ਕੰਡੇ ਚੜ੍ਹਵਾ ਨਾ, 15 ਕਿਲੋ ਬਣਾ ਕੇ ਦੇਵਾਂਗੇ ਤਿਆਰ ਜਿਹੜਾ ਹਾਜ਼ਰ।
ਤੇ ਦੁੱਧ? ਹਾਂਜੀ, ਤਿਆਰ ਜਿਹੜਾ। ਤੋਰੋ ਫਿਰ ਇੱਕ ਵਾਰੀ ਇਹਨੂੰ ਤੋਰ ਕੇ ਦਿਖਾਈਏ।
ਹਾਂਜੀ, ਟਾਈਮੋ ਟਾਈਮ ਵੀਰ ਜੀ ਇਹਦੀ ਚਵਾਈ ਹੋਣੀ ਨਾ ਨਾ ਵੀਰ ਜੀ।
ਹਲੇ ਅੱਜ ਬਾਜ਼ਾਰ ਨਹੀਂ ਲੱਗੇ ਪਸ਼ੂਆਂ ਨੂੰ, ਟਾਈਮ ਨਹੀਂ ਲੱਗੇ ਕੋਈ ਅੱਜ। ਜਿਸ ਤਰ੍ਹਾਂ ਡੱਕੀਆਂ ਜਿਹੜੀਆਂ ਡੱਕੀਆਂ ਵਾਲੀਆਂ ਉਹ ਕੱਲ ਹੋਣੀਆਂ, ਜਿਹੜੇ ਟਾਈਮ ਲੱਗਣੇ ਮੰਡੀਆਂ 'ਚ। ਬਾਕੀ ਇਹ ਆ ਵੀ ਚਲੋ ਜਿਹੜੇ ਜਿੰਨੇ ਕਿਸੇ ਨੇ ਨਹੀਂ ਵੀ ਪਸ਼ੂ ਖਰੀਦਣਾ ਹੁੰਦਾ ਵੀ ਆਣ ਕੇ ਮੰਡੀ 'ਚ ਵੇਖਿਆ ਕਰੋ, ਪਸ਼ੂ ਦਾ ਪਤਾ ਲੱਗਦਾ, ਚੰਗੇ ਚੰਗੇ ਪਸ਼ੂ ਜਿਹੜੇ ਆਏ ਹੁੰਦੇ। ਤੇ ਉਹ ਤਰ੍ਹਾਂ ਮੰਡੀ 'ਚ ਕਿੰਨਾ ਮੁੱਲ ਕਰਨ ਦੇ ਇਹਦਾ?
ਬਾਕੀ ਭਾਈ ਝੋਟੀ ਦਾ ਪੁੱਠਾ ਵੇਖੋ ਪਿੱਛੋਂ, ਪਿੱਠ ਪੁੱਠਾ
ਆ ਦੇਖ ਸਕਦੇ। ਤੇ ਮੰਡੀ 'ਚ ਕਿੰਨਾ ਦੇ ਮੁੱਲ ਕਰਨ ਦੇ ਦਾ?
ਹਾਂਜੀ,
ਮੰਡੀ 'ਚ ਮੁੱਲ ਕਿੰਨਾ ਕਰਨ ਦੇ ਜੇ?
ਮੰਡੀ 'ਚ ਤਾਂ ਭਾਵੇਂ ਦਾ 2 ਲੱਖ ਹੀ ਕਰ ਲਈਏ ਵੀਰ ਜੀ, ਬਾਕੀ ਥੋੜਾ ਜਿਹਾ ਹੀ ਮੁੱਲ ਕਰਨਾ ਵੀਰ ਜੀ, ਦੇਣ ਲੈਣ
ਅੱਛਾ, ਮੰਡੀ ਵਾਲਾ ਮੁੱਲ, ਮੰਡੀ ਵਾਲਾ ਦੱਸੀਏ
ਹਾਂ ਦੇਣ ਲੈਣ।
ਘਰ ਵਾਲਾ ਮੁੱਲ ਹੀ ਹੋਊਗਾ, ਮੰਡੀ ਵਾਲਾ 2 ਹੋਊਗਾ ਜੀ।
ਮੁੱਲ। ਅੱਛਾ
ਹਾਂਜੀ, ਘਰ ਵਾਲਾ ਮੁੱਲ ਛੋਟਾ ਜਿਹਾ ਕਰਕੇ ਦੇ ਦੇਣਾ।
ਅੱਛਾ, ਮੰਡੀ ਵਾਲਾ ਮੁੱਲ 2 ਆ ਤੇ ਘਰ ਵਾਲਾ ਮੁੱਲ ਆਪੇ ਕੋਈ ਪੁੱਛ ਲਏ ਨਾ।
ਹਾਂਜੀ, ਮੰਡੀ ਵਾਲਾ 2 ਉਹ ਵੀ ਜੀ ਨਿਗਾਹ ਜਾਈ, ਤੁਹਾਨੂੰ ਪਤਾ ਜੇ ਫੜਾਉਣ ਤੇ ਆ ਜਾਈਏ ਫਿਰ ਨਹੀਂ ਵੇਖੀ ਜਾਂਦਾ।
ਤੇ ਠੀਕ ਹੈ ਜੀ।
ਇੱਕ ਆਹ ਝੋਟੀ ਜੇ ਜੀ, ਥੋੜਾ ਨੀਲੀ ਦਾ ਪਾਸੇ ਰੱਖਦੀ ਜੇ।
ਠੀਕ ਆ।
ਇਹ ਗਿਫਟ ਨੇ ਦੋ।
ਤੇ ਇਹਦੇ ਕੋਲ ਦੁੱਧ ਕਿੰਨਾ ਆ?
ਇਹਦੇ ਕੋਲ ਦੁੱਧ ਜਿਹੜਾ 10 ਕਿਲੋ ਹੋਊਗਾ ਕੰਡੇ ਚੜ੍ਹਵਾ।
ਅੱਛਾ, ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂਜੀ, ਇਹਦੇ ਮਗਰ ਵੀ ਕੱਟੀ ਜੇ।
ਇਹਦੇ ਮਗਰ ਵੀ ਕੱਟੀ ਆ। ਅਜੇ ਤਾਜ਼ੀਆਂ ਸੂਈਆਂ ਵਾ। ਚਲੋ
ਵੇਖੋ,
ਬਾਕੀ ਮੰਡੀ 'ਚ 20-20 22-22 ਲੀਟਰ ਵਾਲੀਆਂ ਮੱਝਾਂ ਵੀ ਜਿਹੜੀਆਂ ਆਈਆਂ ਵਾ। ਹੱਲੇ ਅੱਜ ਤਿਆਰੀ ਨਹੀਂ ਆ ਜ਼ਿਆਦਾ। ਲੈ ਆਓ ਜੀ।
ਚੁੱਕ ਦੇ।
ਤੇ ਇਹਦਾ ਮੰਡੀ ਦਾ ਮੁੱਲ
ਇਹਦਾ ਮੰਡੀ ਦਾ ਮੁੱਲ 1.5 ਭਾਜੀ।
1.5 ਆ।
ਹਾਂਜੀ, ਇਹ ਆ ਤੇ ਆ ਜੋੜੀ ਦੇਣੀ ਆ, ਉੜਦੀਆਂ ਵਾਲੇ ਮੁੱਲ ਕਰਾਂਗੇ ਭਾਜੀ।
ਅੱਛਾ, ਤੇ ਉਹ ਤੇ ਬਾਕੀ ਇਹ ਆ ਵੀ ਚਲੋ ਜੇ ਘਰ ਵਾਲੇ ਮੁੱਲ ਗਏ ਨੇ ਪੁੱਛਣੇ, ਆਪੇ ਕੋਈ ਫੋਨ ਤੇ ਪੁੱਛ ਲਏ ਹਨਾ ਹਨਾ।
ਇਹਦੇ ਮਗਰ ਕੱਟੀ ਜੇ ਆ। ਉਹ ਫੋਨ ਲਾ ਲੇ ਵੀਰ ਜੀ। ਇੱਕ ਆਹ ਮੱਝ ਆ,
ਇਹਦੇ ਕੋਲ ਕਿੰਨਾ ਹੈ?
ਇਹਦੇ ਕੋਲ ਵੀ ਜੀ 10 ਕਿਲੋ ਤਿਆਰ ਆ।
ਇਹਦਾ ਮੰਡੀ ਦਾ ਮੁੱਲ ਓਨਾ ਹੀ ਆ।
ਥੋੜੀ ਨਿੱਗਰ ਹਵਾਨੇ ਦੀ ਆ।
ਅੱਛਾ, ਤੇ ਇਹ ਵੀ ਓਨੇ ਦੀ ਆ।
ਹਾਂਜੀ, ਇਹ ਜੋੜੀ ਦੇ ਦੇਣੀ ਰਲਾ ਮਿਲਾ ਕੇ।
ਅੱਛਾ, ਤੇ ਆ ਜਿਹੜੀ ਗਾਂ ਜੇ
ਹਾਂਜੀ, ਇਹ ਗਾਂ ਕੋ ਦੁੱਧ 25 ਕਿਲੋ ਤਿਆਰ ਹੋਊਗਾ।
25 ਲੀਟਰ ਤਿਆਰ ਆ।
ਹਾਂਜੀ,
ਤੋਰੋ ਫਿਰ ਇਹਨਾਂ ਵੀ ਇੱਕ ਵਾਰੀ। ਆ ਪਰਲੀ ਵੀ ਕੱਢ ਹੀ ਲਿਆਓ ਨਾਲੇ। ਇਹਦੇ ਕੋਲ 25 ਲੀਟਰ ਜਿਹੜਾ ਤਿਆਰ ਦੱਸਦੇ ਆ। ਤੇ ਇੱਕ ਆ ਗੇਰ ਆ, ਇਹ ਬੜੇ ਸ਼ੌਂਕ ਨਾਲ ਕਹਿੰਦੇ ਵੀ ਲਿਆਂਦੀ ਆ।
ਵੇਖ ਕੁੜੀ
ਇਹਦੇ ਕੋਲ ਜੀ 15 ਕਿਲੋ ਦੁੱਧ ਤਿਆਰ ਹੋਊਗਾ ਤੇ ਤੀਜੇ ਦਿਨ ਦੀ ਸੂਈ ਆ।
ਅੱਛਾ, ਇਹਦੇ ਕੋਲ 15 ਲੀਟਰ ਆ। ਅੱਛਾ,
ਬਾਹਰ
ਇਹਦੇ ਕੋਲ 25 ਲੀਟਰ ਆ।
ਲੈ ਜੀਏ ਵੀਰ ਜੀ ਅੰਦਰ।
ਲੈ ਜਾਓ, ਲੈ ਜਾਓ ਵੀਰ ਜੀ। ਤੇ ਉਹਦੇ ਕੋਲ 15 ਲੀਟਰ ਆ। ਤੇ ਮੁੱਲ ਫਿਰ ਇਹਨਾਂ ਦੇ ਮੰਡੀ ਵਾਲੇ?
ਇਹਦਾ ਮੁੱਲ ਤੇ ਇੱਕ ਦਸ ਹੀ ਕਰ ਲਈਏ ਮੈਂ ਕਹਿੰਦਾ ਭਾਈ।
ਅੱਛਾ, 1.10।
ਉਹੀ ਇਹਦੀ ਟਾਈਮੋ ਟਾਈਮ ਚਵਾਈ ਹੁੰਦੀ ਜੇ।
ਠੀਕ ਆ।
ਹਾਂਜੀ, ਭਾਵੇਂ ਕੋਈ ਦੋ ਟਾਈਮ ਚੋਲੇ ਇੱਥੇ, ਕਿਉਂਕਿ 2-3 ਕੁ ਦਿਨ ਤਾਂ ਅਸੀਂ ਇੱਥੇ ਹੀ ਆ ਨਾ ਜੇ,
ਉਹ ਬੱਚਾ ਠਾ ਇਹਨੂੰ ਕਹਿੰਦੇ ਬੈਠੇ ਲਿਆ ਐਵੇਂ
ਅਜੇ 3-4 ਦਿਨ।
ਗਰੰਟੀਆਂ ਇਹਨਾਂ ਦੀਆਂ ਫੁੱਲ ਹੋਣਗੀਆਂ।
ਜਾਣਦੇ ਭਾਜੀ ਮੁੜੀ ਤੜ ਪਾਈ।
ਠੀਕ ਆ।
ਹਾਂਜੀ, ਇਹ ਵੀ ਠੰਡੀ ਧੀਰੀ ਆ,
ਤੇ ਇਹਦਾ ਮੰਡੀ ਦਾ ਮੁੱਲ?
ਭਾਜੀ ਫਰਿੱਜ ਆ,
ਠੀਕ ਆ।
ਹੈ ਫਰਿੱਜ ਹੀ ਇਹਨਾਂ ਦੀ।
ਫਰਿੱਜ ਫਰਿੱਜ ਆ।
ਅੱਛਾ,
ਇਹਦੇ ਮਗਰ ਬੱਚਾ
ਹਾਂਜੀ, ਭਾਵੇਂ ਦੋਵੇਂ ਬੰਨੇ ਬਹਿ ਜਾਓ।
ਇਹਦੇ ਠੀਕ ਆ,
ਹਾਂਜੀ,
ਆ, ਕੂਲਾ ਹੀ ਬੱਚਾ ਇਹਦੇ ਮਗਰ ਭਾਈ।
ਤਾਜ਼ਾ ਹੀ ਬੱਚਾ ਜਿਹੜਾ।
ਚੌਥੇ ਦਿਨ ਦੀ ਸੂਈ ਆ।
ਠੀਕ ਆ।
ਹਾਂਜੀ,
ਤੇ ਆ ਕਿੰਨਾ ਇਹਦਾ ਮੁੱਲ ਫਿਰ?
ਹਾਂਜੀ,
ਇਹਦਾ ਮੁੱਲ?
ਇਹਦਾ ਮੁੱਲ ਉਤਰਾਂ ਤਾਂ ਮੰਡੀ 'ਚ 90 ਕਰਦੇ ਆ।
ਅੱਛਾ।
ਬਾਕੀ ਇਹ ਵੀ ਨਿੱਕਾ ਜਿਹਾ ਮੁੱਲ ਕਰਨਾ।
ਠੀਕ ਆ।
ਹਾਂਜੀ।
ਤੇ ਬਾਕੀ ਇਸ ਮੰਡੀ ਦਾ ਇਹ ਵਾਧਾ ਵਾ ਵੀ ਇੱਥੇ ਆਪਾਂ ਆਪਣਾ ਦੋ ਤਿੰਨ ਡੰਗ, ਚਾਰ ਡੰਗ ਚੋਣੀ ਵੀ ਹੋਵੇ ਤਾਂ ਉਹ ਵੀ ਚੋ ਸਕਦੇ ਆ, ਕਿਉਂਕਿ ਹਫਤਾ ਮੰਡੀ ਲਗਾਤਾਰ ਹੀ ਰਹਿੰਦੀ ਆ, ਇੱਕ ਹਫਤਾ ਮੰਡੀ ਲੱਗਣੀ ਹੁੰਦੀ ਆ।
ਬਾਕੀ ਵਹਿੜਾਂ ਦੋ ਹੋਰ 25-25 ਕਿਲੋ ਵਾਲੀਆਂ ਤਿਆਰ ਦੁੱਧ ਤੇ ਆਉਂਦੀਆਂ ਵਾ।
ਅੱਛਾ।
ਉਹ ਵੀ ਕੋਈ ਵੀਰ ਭਰਾ ਆਣ ਕੇ ਭਲਕੇ ਵੇਚ ਸਕਦਾ।
ਇਹ ਆਪਣੇ ਵੀਰ ਭਰਾ ਜਿਹੜੇ ਨਾ ਵੀਡੀਓ ਵਾਲੇ, ਉਹ ਵੀ ਯਾਦ ਕਰਨ ਡਏ ਆ ਵੀ ਤੁਸੀਂ ਦੱਸਿਆ ਕਿਉਂ ਨਹੀਂ ਸਾਨੂੰ।
ਠੀਕ। ਅੱਛਾ।
ਉਹਨਾਂ ਨੂੰ ਖੁੱਲੀ ਛੁੱਟੀ ਆ।
ਅੱਛਾ।
ਹਾਂ, ਮਾਣ ਹੋਊਗਾ ਉਹਨਾਂ ਦਾ ਫੁੱਲ ਬੜਾ ਫੁੱਲ ਹੀ।
ਭਾਵੇਂ ਆਣ ਕੇ ਦੋ ਟਾਈਮ ਚਵਾਈ ਕਰ ਲੈਣ ਸਾਡੇ ਕੋਲ।
ਠੀਕ ਆ ਜੀ।
ਰਾਤ ਰਹਿਣ ਆਪਣੇ ਕੋਲ, ਸਭ ਕੁਝ ਪ੍ਰਸ਼ਾਦੇ ਦੀ ਵੀ ਸੇਵਾ ਹੋਊਗੀ।
ਠੀਕ ਆ। ਠੀਕ ਹੈ ਜੀ।